ਸਾਰੇ ਦੋਸਤਾਂ ਨੂੰ ਨਮਸਕਾਰ। ਆਪਾਂ ਤੁਹਾਨੂੰ ਪਿਛਲੇ ਸਾਲ ਵੀ ਦੱਸਿਆ ਸੀਗਾ ਵੀ ਪਿੰਡ ਦੇ ਵਿੱਚ ਆਪਾਂ ਦਰਖਤ ਲਾਉਂਦੇ ਆ ਸਾਰੇ ਪਿੰਡ ਦੇ ਵਿੱਚ, ਗਲੀਆਂ ਦੇ ਵਿੱਚ। ਵੀ ਤੁਹਾਨੂੰ ਕਿਹਾ ਸੀ ਵੀ ਇੱਕ ਸਾਲ ਬਾਅਦ ਤੁਹਾਨੂੰ ਇਹ ਦਿਖਾਵਾਂਗੇ ਵੀ ਅਸੀਂ ਕਿੰਨੀ ਕੁ ਪ੍ਰਾਪਤੀ ਕੀਤੀ ਹੈ। ਅੱਜ ਉਸ ਵਾਸਤੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤੁਹਾਨੂੰ ਦਿਖਾਉਣ ਵਾਸਤੇ। ਅੱਜ ਇੱਕ ਪੂਰਾ ਸਾਲ ਹੋ ਗਿਆ ਸਾਨੂੰ ਪੇਡੇ ਲਾਏ ਨੂੰ। ਆਹ ਤੁਸੀਂ ਦੇਖੋ ਕਿੰਨੇ ਵਧੀਆ ਪੇਡੇ ਹੋਏ ਨੇ ਦਰਖਤ ਇਹ ਫੁੱਲਾਂ ਵਾਲੇ। ਇਹਦੇ ਨਾਲ ਦੇ ਦਰਖਤ ਪਿੰਡਾਂ ਦੇ ਵਿੱਚ ਲਾਇਆ ਕਰੋ ਵੱਧ ਤੋਂ ਵੱਧ। ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ, ਇੱਧਰ ਵੀ ਦਿਖਾ ਦੇ, ਆਹ ਪੇਡੇ ਲਾਏ ਹੋਏ ਨੇ। ਆਹ ਦੇਖੋ ਇੱਧਰ ਅਸੀਂ ਪੂਰੇ ਸਾਡੀ ਟੀਮ ਬਣੀ ਹੋਈ ਹੈ ਪਿੰਡ ਦੇ ਵਿੱਚ। ਸਾਰੀ ਗਲੀ ਦੇ ਵਿੱਚ ਅਸੀਂ, ਦੇਖ ਲਓ ਤੁਸੀਂ, ਨੇੜੇ ਕਰਕੇ ਦਿਖਾ ਦੀ, ਮਾੜਾ ਜ਼ੂਮ ਕਰਕੇ ਦਿਖਾ ਦੇ। ਕਰਨਾ ਤੈਨੂੰ ਆਉਂਦੇ ਨਹੀਂ ਹੁਣ।
ਆ ਗਾਹਾਂ ਤੱਕ ਲੈ ਜਾ।
ਅਸੀਂ ਪੇਡੇ ਲਾ ਰਹੇ ਹਾਂ ਪਿੰਡ ਦੇ ਵਿੱਚ। ਅੱਜ ਤੁਹਾਡੇ ਨਾਲ ਦੋ ਚਾਰ ਬੰਦੇ ਵਿਚਾਰ ਕਰਨਗੇ, ਇਹਨਾਂ ਨਾਲ ਗੱਲ ਕਰਦੇ ਹਾਂ। ਵੀ ਨਿਰਮਲ ਸਿੰਘ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਆਪਾਂ ਇਹ ਪੇਡਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਦਰਖਤਾਂ ਬਾਰੇ?
ਵਾਤਾਵਰਨ ਵਧੀਆ ਹੋ ਜਾਂਦਾ ਜੀ ਇਹਨਾਂ ਨਾਲ। ਬਾਹਰੋਂ ਬੰਦੇ ਆਉਂਦੇ ਨੇ, ਉਹ ਕਹਿੰਦੇ ਨੇ ਵੀ ਪਿੰਡ ਦੇ ਪੌਦੇ ਵਧੀਆ ਲੱਗੇ ਹੋਏ ਨੇ, ਸਾਫ਼ ਸੁਥਰਾ ਮੌਸਮ ਰਹਿੰਦਾ ਜੀ। ਇਹ ਸਰਕਾਰ ਨੂੰ ਵੀ ਆਣੀ ਚਾਹੀਦੀ ਹੈ ਵੀ ਪਿੰਡਾਂ ਦੀਆਂ ਗਲੀਆਂ ਵਿੱਚ ਵੀ ਵਧੀਆ ਰੁੱਖ ਲਾਈਏ, ਜਾਲੀਆਂ ਲਾ ਕੇ ਪਿੰਡ ਦੀ ਸ਼ਾਨ ਬਣਾਈਏ।
ਇਹ ਤਾਂ ਗੱਲ ਹੈ ਯਾਰ, ਫਿਰ ਦਰਖਤ ਤਾਂ ਲਾ ਦਿੰਦੇ ਆ, ਲੋਕ ਤੋੜ ਦਿੰਦੇ ਨੇ, ਛੱਡਦੇ ਨਹੀਂ।
ਉਹ ਇਹ ਤਾਂ ਐਂ ਹੁੰਦੇ ਨੇ, ਬਾਂਦਰਾਂ ਵਰਗੇ ਹੁੰਦੇ ਨੇ ਜਵਾਕ ਤਾਂ, ਮਾੜੀ ਮੋਟੀ ਤਾਂ ਟਾਹਣੀ ਤਾਂ ਟੁੱਟ ਈ ਜਾਂਦੀ ਹੈ। ਐਂ ਕੀ ਹੁੰਦਾ, ਕੁਛ ਹੁੰਦਾ, ਜੇ 10 ਪੇਡੇ ਲਾਵਾਂਗੇ, ਇੱਕ ਨਾ ਤਾਂ ਟੁੱਟ ਗਿਆ, ਦੁਬਾਰੇ ਹੋਰ ਲਾ ਦੇਣੇ ਆ ਦੁਬਾਰੇ।
ਇਹ ਇਸ ਦੇ ਨਾਲ ਵਾਤਾਵਰਨ ਵੀ ਸਾਫ਼ ਸੁਥਰਾ ਰਹਿੰਦਾ ਹੈ। ਦੇਖੋ ਤੁਸੀਂ ਕਿੰਨਾ ਵਧੀਆ ਮਾਹੌਲ ਬਣਿਆ ਗਲੀ ਦੇ ਵਿੱਚ। ਇਹ ਪੇਡੇ ਇਹਦੇ ਨਾਲ ਦੇ ਲਾਓ ਜ਼ਿਆਦਾਤਰ ਜੇ ਲਾਣੇ ਨੇ ਆਪਾਂ ਨੇ ਫੁੱਲਾਂ ਵਾਲੇ। ਇਹ ਬਹੁਤ ਵਧੀਆ ਦਰਖਤ ਪੇਡਾ, ਇਹ ਬਹੁਤ ਸ਼ਾਨਦਾਰ ਹੈ। ਫੁੱਲ ਕਿੰਨੇ ਲੱਗਦੇ ਨੇ, ਇੱਕ ਉੱਧਰ ਲੱਗਿਆ, ਤਿੰਨ ਚਾਰ ਲਾਏ ਨੇ ਅਸੀਂ ਨੇ ਇਸ ਗਲੀ ਦੇ ਵਿੱਚ। ਉੱਧਰ ਪਰਲੀ ਗਲੀ 'ਚ ਵੀ ਪੂਰੇ ਲਾ ਰੱਖੇ ਨੇ।
ਸਕੂਲ ਦੇ ਆਲੇ ਦੁਆਲੇ ਵੀ।
ਸਕੂਲ ਦੇ ਆਲੇ ਦੁਆਲੇ ਵੀ ਲਾਏ ਹੋਏ ਨੇ। ਪੂਰੇ ਪਿੰਡ ਦੇ ਵਿੱਚ ਅਸੀਂ ਘੱਟੋ ਘੱਟ 300 ਦਰਖਤ ਤਕਰੀਬਨ ਲਾਤਾ। ਅਸੀਂ 9000 ਲਾਉਣ ਦਾ ਟੀਚਾ ਮਿੱਥਿਆ ਹੋਇਆ, ਹੁਣ ਸ਼ੁਰੂ ਕਰਾਂਗੇ ਤੀਜੇ ਮਹੀਨੇ ਦੇ ਵਿੱਚ। ਨਵੀਂ ਪੰਚਾਇਤ ਬਣੀ ਹੈ, ਉਦੋਂ ਕਹਿੰਦੇ ਸੀ ਸਰਪੰਚ ਜਿਹੜਾ ਨਵਾਂ ਬਣਿਆ ਵੀ ਅਸੀਂ ਤੁਹਾਡੇ ਨਾਲ ਸਾਥ ਦੇਵਾਂਗੇ। ਚਲੋ ਉਹਦਾ ਦੇਖਦੇ ਹਾਂ ਕੀ ਕਹਿੰਦੇ ਨੇ। ਪਰ ਸਾਡੀ ਸਾਰੀ ਲੋਕਾਂ ਨੂੰ ਬੇਨਤੀ ਹੈ, ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਵੱਸਦੇ ਨੇ, ਵੀ ਸਾਰੇ ਗਲੀਆਂ ਦੇ ਵਿੱਚ, ਖੇਤਾਂ 'ਚ ਤਾਂ ਆਪਾਂ ਨਹੀਂ ਲਾ ਸਕਦੇ, ਚਲੋ ਛੱਡਦੇ ਨਹੀਂ, ਥੋੜ੍ਹਾ ਲਾਲਚ ਜਿਹਾ ਆ ਗਿਆ ਆਪਣੇ ਅੰਦਰ, ਪਰ ਇੱਥੇ ਤਾਂ ਲਾ ਹੀ ਸਕਦੇ ਹਾਂ। ਸਾਡੀ ਬੇਨਤੀ ਹੈ, ਵੱਧ ਤੋਂ ਵੱਧ ਦਰਖਤ ਪਿੰਡਾਂ ਦੇ ਵਿੱਚ ਲਾਓ, ਪਿੰਡ ਨੂੰ ਸ਼ਾਨਦਾਰ ਬਣਾਓ, ਵਧੀਆ ਵਧੀਆ ਵਾਤਾਵਰਨ ਬਣਾਓ ਪਿੰਡ ਦੇ ਵਿੱਚ। ਧੰਨਵਾਦ ਜੀ।
ਲਓ ਜੀ, ਕੱਟ ਦਿਓ।